ਆਓ ਇੱਕ ਅਰਦਾਸ ਮੇਰੇ ਬਹੁਤ ਪਿਆਰੇ ਵੀਰ Rajvir Jawanda ਜੀ ਉਹਨਾਂ ਲਈ ਕਰੀਏ। ਅੱਜ ਮੇਰਾ ਇੰਨਾ ਵਧੀਆ ਭਰਾ ਸੀ, ਇਕੱਠਿਆਂ ਫਿਲਮ ਵੀ ਕੀਤੀ ਤੇ ਅਕਸਰ ਮੇਲ ਗੇਲ ਵੀ ਹੁੰਦਾ ਰਹਿੰਦਾ। ਉਹਨਾਂ ਦਾ ਸਵੇਰੇ ਐਕਸੀਡੈਂਟ ਹੋ ਗਿਆ ਔਰ ਉਹ ਬਹੁਤ critical condition ਦੇ ਵਿੱਚ ਨੇ। ਮਾਤਾ ਰਾਣੀ ਅੱਗੇ ਅਰਦਾਸ ਕਰੀਏ ਇੱਕ ਵਾਰੀ ਦੋਨੇ ਹੱਥ ਜੋੜ ਕੇ ਉਹਨਾਂ ਲਈ ਕਿ ਹੇ ਮਾਂ, ਤੇਰੇ ਬੜੇ ਪਾਵਨ ਨਵਰਾਤਰੇ ਚੱਲ ਰਹੇ ਆ, ਮਾਂ ਮਨਸਾ ਦੇਵੀ ਉਸ ਬੱਚੇ ਦੇ ਉੱਤੇ ਕਿਰਪਾ ਕਰੀ, ਉਹਦੇ ਤੇ ਰਹਿਮ ਕਰੀ। ਉਹ ਬਹੁਤ ਹੀ ਪਿਆਰਾ ਇਨਸਾਨ ਹੈ, ਉਹਦੇ ਵਾਸਤੇ ਗਾਉਣੀ ਇਹ ਲਾਈਨ ਆਪਾਂ ਸਾਰਿਆਂ ਨੇ ਹੁਣ। ਹੇ ਮਨਸਾ ਦੇਵੀ ਮਾਂ, ਮੇਰੀ ਮਨਸ਼ਾ ਪੂਰੀ ਕਰ ਮਾਂ।
ਦੇਵੀ ਮਾਂ, ਮੇਰੀ ਮਨਸ਼ਾ ਪੂਰੀ ਕਰ ਮਾਏ।
ਆਓ ਇੱਕ ਅਰਦਾਸ ਮੇਰੇ ਬਹੁਤ ਪਿਆਰੇ ਵੀਰ Rajvir Jawanda ਜੀ ਉਹਨਾਂ ਲਈ ਕਰੀਏ। ਅੱਜ ਮੇਰਾ ਇੰਨਾ ਵਧੀਆ ਭਰਾ ਸੀ, ਇਕੱਠਿਆਂ ਫਿਲਮ ਵੀ ਕੀਤੀ ਤੇ ਅਕਸਰ ਮੇਲ ਗੇਲ ਵੀ ਹੁੰਦਾ ਰਹਿੰਦਾ। ਉਹਨਾਂ ਦਾ ਸਵੇਰੇ ਐਕਸੀਡੈਂਟ ਹੋ ਗਿਆ ਔਰ ਉਹ ਬਹੁਤ critical condition ਦੇ ਵਿੱਚ ਨੇ। ਮਾਤਾ ਰਾਣੀ ਅੱਗੇ ਅਰਦਾਸ ਕਰੀਏ ਇੱਕ ਵਾਰੀ ਦੋਨੇ ਹੱਥ ਜੋੜ ਕੇ ਉਹਨਾਂ ਲਈ ਕਿ ਹੇ ਮਾਂ, ਤੇਰੇ ਬੜੇ ਪਾਵਨ ਨਵਰਾਤਰੇ ਚੱਲ ਰਹੇ ਆ, ਮਾਂ ਮਨਸਾ ਦੇਵੀ ਉਸ ਬੱਚੇ ਦੇ ਉੱਤੇ ਕਿਰਪਾ ਕਰੀ, ਉਹਦੇ ਤੇ ਰਹਿਮ ਕਰੀ। ਉਹ ਬਹੁਤ ਹੀ ਪਿਆਰਾ ਇਨਸਾਨ ਹੈ, ਉਹਦੇ ਵਾਸਤੇ ਗਾਉਣੀ ਇਹ ਲਾਈਨ ਆਪਾਂ ਸਾਰਿਆਂ ਨੇ ਹੁਣ। ਹੇ ਮਨਸਾ ਦੇਵੀ ਮਾਂ, ਮੇਰੀ ਮਨਸ਼ਾ ਪੂਰੀ ਕਰ ਮਾਂ।
ਦੇਵੀ ਮਾਂ, ਮੇਰੀ ਮਨਸ਼ਾ ਪੂਰੀ ਕਰ ਮਾਏ।
ਜੈ ਤੇਰੀ ਜੈ,
ਤੇਰੀ ਜੈ, ਤੇਰੀ ਜੈ,
ਜੈ ਮਾਂ ਜੈ,
ਤੇਰੀ ਜੈ, ਤੇਰੀ ਜੈ, ਤੇਰੀ ਜੈ, ਜੈ
ਮਾਂ ਮਨ। ਆਓ ਇੱਕ ਅਰਦਾਸ ਮੇਰੇ ਬਹੁਤ ਪਿਆਰੇ ਵੀਰ Rajvir Jawanda ਜੀ ਉਹਨਾਂ ਲਈ ਕਰੀਏ। ਅੱਜ ਮੇਰਾ ਇੰਨਾ ਵਧੀਆ ਭਰਾ ਸੀ, ਇਕੱਠਿਆਂ ਫਿਲਮ ਵੀ ਕੀਤੀ ਤੇ ਅਕਸਰ ਮੇਲ ਗੇਲ ਵੀ ਹੁੰਦਾ ਰਹਿੰਦਾ। ਉਹਨਾਂ ਦਾ ਸਵੇਰੇ ਐਕਸੀਡੈਂਟ ਹੋ ਗਿਆ ਔਰ ਉਹ ਬਹੁਤ critical condition ਦੇ ਵਿੱਚ ਨੇ। ਮਾਤਾ ਰਾਣੀ ਅੱਗੇ ਅਰਦਾਸ ਕਰੀਏ ਇੱਕ ਵਾਰੀ ਦੋਨੇ ਹੱਥ ਜੋੜ ਕੇ ਉਹਨਾਂ ਲਈ ਕਿ ਹੇ ਮਾਂ, ਤੇਰੇ ਬੜੇ ਪਾਵਨ ਨਵਰਾਤਰੇ ਚੱਲ ਰਹੇ ਆ, ਮਾਂ ਮਨਸਾ ਦੇਵੀ ਉਸ ਬੱਚੇ ਦੇ ਉੱਤੇ ਕਿਰਪਾ ਕਰੀ, ਉਹਦੇ ਤੇ ਰਹਿਮ ਕਰੀ। ਉਹ ਬਹੁਤ ਹੀ ਪਿਆਰਾ ਇਨਸਾਨ ਹੈ, ਉਹਦੇ ਵਾਸਤੇ ਗਾਉਣੀ ਇਹ ਲਾਈਨ ਆਪਾਂ ਸਾਰਿਆਂ ਨੇ ਹੁਣ। ਹੇ ਮਨਸਾ ਦੇਵੀ ਮਾਂ, ਮੇਰੀ ਮਨਸ਼ਾ ਪੂਰੀ ਕਰ ਮਾਂ।
ਦੇਵੀ ਮਾਂ, ਮੇਰੀ ਮਨਸ਼ਾ ਪੂਰੀ ਕਰ ਮਾਏ।
ਆਓ ਇੱਕ ਅਰਦਾਸ ਮੇਰੇ ਬਹੁਤ ਪਿਆਰੇ ਵੀਰ Rajvir Jawanda ਜੀ ਉਹਨਾਂ ਲਈ ਕਰੀਏ। ਅੱਜ ਮੇਰਾ ਇੰਨਾ ਵਧੀਆ ਭਰਾ ਸੀ, ਇਕੱਠਿਆਂ ਫਿਲਮ ਵੀ ਕੀਤੀ ਤੇ ਅਕਸਰ ਮੇਲ ਗੇਲ ਵੀ ਹੁੰਦਾ ਰਹਿੰਦਾ। ਉਹਨਾਂ ਦਾ ਸਵੇਰੇ ਐਕਸੀਡੈਂਟ ਹੋ ਗਿਆ ਔਰ ਉਹ ਬਹੁਤ critical condition ਦੇ ਵਿੱਚ ਨੇ। ਮਾਤਾ ਰਾਣੀ ਅੱਗੇ ਅਰਦਾਸ ਕਰੀਏ ਇੱਕ ਵਾਰੀ ਦੋਨੇ ਹੱਥ ਜੋੜ ਕੇ ਉਹਨਾਂ ਲਈ ਕਿ ਹੇ ਮਾਂ, ਤੇਰੇ ਬੜੇ ਪਾਵਨ ਨਵਰਾਤਰੇ ਚੱਲ ਰਹੇ ਆ, ਮਾਂ ਮਨਸਾ ਦੇਵੀ ਉਸ ਬੱਚੇ ਦੇ ਉੱਤੇ ਕਿਰਪਾ ਕਰੀ, ਉਹਦੇ ਤੇ ਰਹਿਮ ਕਰੀ। ਉਹ ਬਹੁਤ ਹੀ ਪਿਆਰਾ ਇਨਸਾਨ ਹੈ, ਉਹਦੇ ਵਾਸਤੇ ਗਾਉਣੀ ਇਹ ਲਾਈਨ ਆਪਾਂ ਸਾਰਿਆਂ ਨੇ ਹੁਣ। ਹੇ ਮਨਸਾ ਦੇਵੀ ਮਾਂ, ਮੇਰੀ ਮਨਸ਼ਾ ਪੂਰੀ ਕਰ ਮਾਂ।
ਦੇਵੀ ਮਾਂ, ਮੇਰੀ ਮਨਸ਼ਾ ਪੂਰੀ ਕਰ ਮਾਏ।
ਜੈ ਤੇਰੀ।
ਜੈ ਤੇਰੀ ਜੈ, ਤੇਰੀ ਜੈ, ਜੈ ਮਾਂ ਜੈ।
ਤੇਰੀ ਜੈ, ਤੇਰੀ ਜੈ, ਤੇਰੀ ਜੈ, ਜੈ
ਮਾਂ। ਆਓ ਇੱਕ ਅਰਦਾਸ ਮੇਰੇ ਬਹੁਤ ਪਿਆਰੇ ਵੀਰ Rajvir Jawanda ਜੀ ਉਹਨਾਂ ਲਈ ਕਰੀਏ। ਅੱਜ ਮੇਰਾ ਇੰਨਾ ਵਧੀਆ ਭਰਾ ਸੀ, ਇਕੱਠਿਆਂ ਫਿਲਮ ਵੀ ਕੀਤੀ ਤੇ ਅਕਸਰ ਮੇਲ ਗੇਲ ਵੀ ਹੁੰਦਾ ਰਹਿੰਦਾ। ਉਹਨਾਂ ਦਾ ਸਵੇਰੇ ਐਕਸੀਡੈਂਟ ਹੋ ਗਿਆ ਔਰ ਉਹ ਬਹੁਤ critical condition ਦੇ ਵਿੱਚ ਨੇ। ਮਾਤਾ ਰਾਣੀ ਅੱਗੇ ਅਰਦਾਸ ਕਰੀਏ ਇੱਕ ਵਾਰੀ ਦੋਨੇ ਹੱਥ ਜੋੜ ਕੇ ਉਹਨਾਂ ਲਈ ਕਿ ਹੇ ਮਾਂ, ਤੇਰੇ ਬੜੇ ਪਾਵਨ ਨਵਰਾਤਰੇ ਚੱਲ ਰਹੇ ਆ, ਮਾਂ ਮਨਸਾ ਦੇਵੀ, ਉਸ ਬੱਚੇ ਦੇ ਉੱਤੇ ਕਿਰਪਾ ਕਰੀ, ਉਹਦੇ ਤੇ ਰਹਿਮ ਕਰੀ। ਉਹ ਬਹੁਤ ਹੀ ਪਿਆਰਾ ਇਨਸਾਨ ਹੈ, ਉਹਦੇ ਵਾਸਤੇ ਗਾਉਣੀ ਇਹ ਲਾਈਨ ਆਪਾਂ ਸਾਰਿਆਂ ਨੇ ਹੁਣ। ਹੇ ਮਨਸਾ ਦੇਵੀ ਮਾਂ, ਮੇਰੀ ਮਨਸ਼ਾ ਪੂਰੀ ਕਰ ਮਾਏ।
ਦੇਵੀ ਮਾਂ, ਮੇਰੀ ਮਨਸ਼ਾ ਪੂਰੀ ਕਰ ਮਾਏ।
ਆਓ ਇੱਕ ਅਰਦਾਸ ਮੇਰੇ ਬਹੁਤ ਪਿਆਰੇ ਵੀਰ Rajvir Jawanda ਜੀ ਉਹਨਾਂ ਲਈ ਕਰੀਏ। ਅੱਜ ਮੇਰਾ ਇੰਨਾ ਵਧੀਆ ਭਰਾ ਸੀ, ਇਕੱਠਿਆਂ ਫਿਲਮ ਵੀ ਕੀਤੀ ਤੇ ਅਕਸਰ ਮੇਲ ਗੇਲ ਵੀ ਹੁੰਦਾ ਰਹਿੰਦਾ। ਉਹਨਾਂ ਦਾ ਸਵੇਰੇ ਐਕਸੀਡੈਂਟ ਹੋ ਗਿਆ ਔਰ ਉਹ ਬਹੁਤ critical condition ਦੇ ਵਿੱਚ ਨੇ। ਮਾਤਾ ਰਾਣੀ ਅੱਗੇ ਅਰਦਾਸ ਕਰੀਏ ਇੱਕ ਵਾਰੀ ਦੋਨੇ ਹੱਥ ਜੋੜ ਕੇ ਉਹਨਾਂ ਲਈ ਕਿ ਹੇ ਮਾਂ, ਤੇਰੇ ਬੜੇ ਪਾਵਨ ਨਵਰਾਤਰੇ ਚੱਲ ਰਹੇ ਆ, ਮਾਂ ਮਨਸਾ ਦੇਵੀ, ਉਸ ਬੱਚੇ ਦੇ ਉੱਤੇ ਕਿਰਪਾ ਕਰੀ, ਉਹਦੇ ਤੇ ਰਹਿਮ ਕਰੀ। ਉਹ ਬਹੁਤ ਹੀ ਪਿਆਰਾ ਇਨਸਾਨ ਹੈ, ਉਹਦੇ ਵਾਸਤੇ ਗਾਉਣੀ ਇਹ ਲਾਈਨ ਆਪਾਂ ਸਾਰਿਆਂ ਨੇ ਹੁਣ। ਹੇ ਮਨਸਾ ਦੇਵੀ ਮਾਂ, ਮੇਰੀ ਮਨਸ਼ਾ ਪੂਰੀ ਕਰ ਮਾਏ।
ਦੇਵੀ ਮਾਂ, ਮੇਰੀ ਮਨਸ਼ਾ ਪੂਰੀ ਕਰ ਮਾਏ।
ਜੈ ਤੇਰੀ ਜੈ, ਤੇਰੀ ਜੈ, ਤੇਰੀ ਜੈ, ਜੈ ਮਾਂ ਜੈ।
ਤੇਰੀ ਜੈ, ਤੇਰੀ ਜੈ, ਤੇਰੀ ਜੈ, ਜੈ
ਮਾਂ।